ਬਾਬਾ ਭਾਈ ਮੂਲ ਚੰਦ।
ਇੰਦਰਜੀਤ ਸਿੰਘ ਜੀ, ਇੱਕ ਤੁਸੀਂ ਦੱਸ ਰਹੇ ਸੀਗੇ ਵੀ ਕੈਂਪ ਹੈ ਕੱਲ ਐਤਵਾਰ ਵਾਲੇ ਦਿਨ, ਵੀ ਕਿੱਥੇ ਕੈਂਪ ਲੱਗਣਾ ਹੈ ਉਹ ਵੀ ਜਾਣਕਾਰੀ ਸਾਂਝੀ ਕਰ ਦਿਓ ਤੇ ਕਿਹੜੇ ਕਿਹੜੇ ਡਾਕਟਰ ਆਉਣਗੇ ਉਹ ਵੀ ਜਾਣਕਾਰੀ ਸਾਂਝੀ ਕਰ ਦਿਓ।
ਹਰਿੰਦਰ ਜੀ, ਇਹ ਗੁਰੂ ਨਾਨਕ ਦੇਵ ਮੋਦੀਖਾਨਾ ਸੰਗਰੂਰ ਵੱਲੋਂ ਆਪਣੇ ਪਿੰਡ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਉਹਨਾਂ ਨੇ ਮੁੰਡਿਆਂ ਨੇ। ਉਹ ਕਈ ਤਰ੍ਹਾਂ ਦੇ ਡਾਕਟਰ, ਜਿਵੇਂ ਚਮੜੀ ਦੇ, ਲੀਵਰ ਦੇ, ਜਨਾਨਾ ਰੋਗਾਂ ਦੇ ਮਾਹਰ ਡਾਕਟਰ, ਹੋਰ ਵੀ ਕਈ ਤਰ੍ਹਾਂ ਦੇ ਡਾਕਟਰ, ਸਪੈਸ਼ਲਿਸਟ ਡਾਕਟਰ ਆਉਣਗੇ, ਜਿਹੜੇ ਕਈ ਬਿਮਾਰੀਆਂ ਦੇ ਟੈਸਟ ਫ੍ਰੀ ਕਰਨਗੇ ਤੇ ਦਵਾਈਆਂ ਵੀ ਫ੍ਰੀ ਦੇਣਗੇ। ਬਾਬਾ ਭਾਈ ਮੂਲ ਚੰਦ ਦੇ ਸਥਾਨ ਤੇ ਜਿਹੜਾ ਸ਼ੈੱਡ ਬਣਿਆ, ਉੱਥੇ ਉਹ ਕੈਂਪ ਲਾਉਣਗੇ 10 ਵਜੇ ਤੋਂ 2 ਵਜੇ ਤੱਕ ਕੱਲ੍ਹ ਨੂੰ ਐਤਵਾਰ ਨੂੰ। ਉੱਥੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਕੈਂਪ ਦਾ ਲਾਭ ਲਓ ਤੇ ਟੈਸਟ ਕਰਾਓ, ਤਾਂ ਕਿ ਕਿਸੇ ਭਿਆਨਕ ਬਿਮਾਰੀ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ।
ਜਿਹੜਾ
ਫਰੀ ਫਰੀ ਮੈਡੀਕਲ ਕੈਂਪ ਹੈ ਜੀ?
ਬਿਲਕੁਲ ਜੀ, ਹਰ ਤਰ੍ਹਾਂ ਦਾ ਟੈਸਟ ਫ੍ਰੀ, ਦਵਾਈ ਫ੍ਰੀ। ਇੱਕ ਕੋਈ ਡਾਕਟਰ ਸਾਹਿਬ ਦੱਸ ਰਹੇ ਤੇ ਫਾਈਬਰੋ ਸਕੈਨ ਟੈਸਟ ਹੈ ਜਿਹੜਾ 4500 ਰੁਪਏ ਦਾ ਹੁੰਦਾ, ਪਰ ਉਹ ਵੀ ਕੱਲ੍ਹ ਨੂੰ ਫ੍ਰੀ ਕਰਨਗੇ। ਉਹ ਸਾਰੇ ਟੈਸਟ ਫ੍ਰੀ ਕੀਤੇ ਜਾਣ।
ਠੀਕ ਹੈ ਜੀ, ਹਾਂਜੀ।
ਬਾਬਾ ਭਾਈ ਮੂਲ ਚੰਦ ਕਮੇਟੀ ਵੱਲੋਂ ਕੱਲ੍ਹ ਨੂੰ ਆਪਣੇ ਭਾਈ ਮੂਲ ਚੰਦ ਦੀ ਸਮਾਧ ਦੇ ਸ਼ੈੱਡ 'ਚ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਡਾਕਟਰ ਸਾਹਿਬਾਨ, ਜਿਵੇਂ ਚਮੜੀ ਦੇ, ਪੇਟ ਦੇ ਰੋਗਾਂ ਦੇ, ਲੀਵਰ ਦੇ ਰੋਗਾਂ ਦੇ, ਤੇ ਮਰੀਜ਼ਾਂ ਨੂੰ ਦਵਾਈਆਂ ਵੀ ਫ੍ਰੀ ਦੇਣਗੇ। ਪਟਿਆਲੇ ਤੋਂ ਡਾਕਟਰਾਂ ਦੀ ਟੀਮ ਆ ਰਹੀ ਹੈ। ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਇਸ ਕੈਂਪ ਦਾ ਲਾਭ ਲਓ ਤਾਂ ਕਿ ਰੋਗਾਂ ਤੋਂ ਬਚਿਆ ਜਾ ਸਕੇ।
ਠੀਕ ਹੈ।